ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ stylish andaaz ਦੇ ਵਿੱਚ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹੈਗੇ, ਉਹ ਪਾਰਟੀ ਵੀਅਰ ਸਟੱਫ ਦੇ ਉੱਪਰ ਹੈਗੇ। ਤੁਹਾਡਾ ਸਭ ਦਾ ਬਹੁਤ ਬਹੁਤ thank you ਵੀ ਤੁਸੀਂ ਮੇਰੇ ਸੂਟ ਨੂੰ ਇੰਨਾ ਲਾਈਕ ਕਰ ਰਹੇ ਹੋ ਸਾਰੇ ਜਣੇ। ਐਂਡ ਪਲੀਜ਼ ਵੀਡੀਓ ਨੂੰ ਵੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜਦੋਂ ਵੀ ਤੁਸੀਂ ਦੇਖਦੇ ਹੋਗੇ। ਤਾਂ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹੈਗੇ, ਉਹ ਪਾਰਟੀ ਵੀਅਰ ਸਟੱਫ ਦੇ ਵਿੱਚ ਹੋਣਗੇ। ਤਾਂ ਆਪਾਂ ਦੇਖ। ਸਤਿ ਸ਼੍ਰੀ ਅਕਾਲ ਜੀ, ਆਪਣੇ ਕੋਲੇ ਪਿਓਰ ਵੈਲਵਟ ਦੇ ਵਿੱਚ ਨੇਵੀ ਬਲੂ ਕਲਰ ਹੈ, ਇੱਕ ਸੂਟ ਰੈਡੀ ਹੋਇਆਗਾ। ਫੁੱਲੀ ਹੈਂਡ ਵਰਕ ਸੂਟ ਹੈਗਾ। ਇਸ ਤਰ੍ਹਾਂ ਦੇ ਨਾਲ ਬੋਟ ਨੈਕ ਬਣਿਆ ਹੋਇਆ ਹੈਗਾ। ਜਿਹੜੀਆਂ ਸਲੀਵਸ ਹੈਗੀਆਂ ਫੁੱਲ ਹੈਵੀ ਦੇ ਵਿੱਚ, ਦਬਕੇ ਦਾ ਸਾਰਾ ਇਹਦੇ ਵਿੱਚ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਪਿਓਰ ਨੈਟ ਦਾ ਹੋਏਗਾ, ਉਹਦੇ ਉੱਪਰ ਲੇਸਿੰਗ ਦਿੱਤੀ ਹੋਈ ਹੈ। ਇਹ ਜਿਹੜਾ ਹੈਗਾ ਹੈਵੀ ਦੇ ਵਿੱਚ ਗਰਾਰਾ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਇਸ ਤਰ੍ਹਾਂ ਦੇ ਨਾਲ। ਇਹ ਜਿਹੜਾ ਸਟੱਫ ਹੈਗਾ, ਇਹਦੇ ਉੱਪਰ ਵਰਕ ਦੀ ਜ਼ਰੂਰਤ ਨਹੀਂ ਪੈਂਦੀ, ਐਸੇ ਤਰ੍ਹਾਂ ਇਹ ਸਟੱਫ ਦੇ ਵਿੱਚ ਜਿਹੜਾ ਗਰਾਰਾ ਬਣ ਜਾਂਦਾ, ਗਰਾਰਾ ਸੂਟ ਬਣਿਆ ਹੋਇਆ ਹੈਗਾ ਇਹ। ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਜੈਡ ਬਲੈਕ ਕਲਰ ਦੇ ਵਿੱਚ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਇਹ ਸੂਟ ਰੈਡੀ ਹੋਇਆਗਾ ਬਣ ਕੇ। ਵਧੀਆ ਵਾਲੀ ਜਾਰਜਟ ਦੇ ਉੱਪਰ ਬਣਿਆ ਹੋਇਆ, ਡਾਰਕ ਗੋਲਡਨ ਦੇ ਵਿੱਚ ਤਿੱਲੇ ਨਾਲ ਸਾਰਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਜੱਚ ਰਿਹਾ ਹੈਗਾ। ਇਹ ਨੈਕ ਦੇ ਉੱਪਰ ਆ ਜਾਊਗਾ, ਜਿਹੜੀਆਂ ਇਹ ਹੈਗੀਆਂ ਸਲੀਵਸ ਦੇ ਉੱਪਰ ਆ ਜਾਏਗਾ। ਇਸ ਤਰ੍ਹਾਂ ਦੇ ਨਾਲ ਕੱਟ ਵਰਕ ਕੀਤਾ ਹੋਇਆ ਸਲੀਵਸ ਦੇ ਉੱਪਰ। ਔਰ ਜਿਹੜਾ ਇਹਦੇ ਇਹ ਹੈਗੇ ਆ ਜੋ ਫਲਾਵਰ ਆ, ਦੋ ਘੇਰੇ ਦੇ ਉੱਪਰ ਆ ਜਾਣਗੇ ਸ਼ਰਟ ਦੇ ਉੱਪਰ, ਤੇ ਇਹ ਹੈਗਾ ਜੋ ਬਾਟਮ ਦੇ ਉੱਪਰ ਆ ਜਾਏਗਾ। ਇਸ ਤਰ੍ਹਾਂ ਦੇ ਨਾਲ ਜੋ ਇਹ ਵਰਕ ਹੈ, ਇਹ ਬਾਟਮ ਦੇ ਉੱਪਰ ਆ ਜਾਊਗਾ। ਕੱਟ ਵਰਕ ਕਰਕੇ ਇਸ ਤਰ੍ਹਾਂ ਬਾਟਮ ਦੇ ਉੱਪਰ ਆ ਜਾਊਗਾ। ਜਿਹੜਾ ਇਹਦੇ ਨਾਲ ਦੁਪੱਟਾ, ਦੁਪੱਟਾ ਸੈਮੀ ਔਰਗੈਂਜ਼ਾ ਦੇ ਵਿੱਚ ਹੈ। ਤੁਸੀਂ ਪਿਓਰ ਦੇ ਵਿੱਚ ਚਾਹੋ ਤਾਂ ਪਿਓਰ ਦੇ ਵਿੱਚ ਵੀ ਲੈ ਸਕਦੇ ਹੋ। ਇਸ ਤਰ੍ਹਾਂ ਬੂਟੇ ਪਏ ਹੋਏ ਆ ਦੁਪੱਟੇ ਦੇ ਵਿੱਚ। ਇਹ ਸੂਟ ਹੈ ਜਿਹੜਾ ਬਹੁਤ ਸੋਹਣਾ ਬਣ ਕੇ ਰੈਡੀ ਹੋਇਆਗਾ। ਪਲੀਜ਼ ਅਗਰ ਤੁਹਾਨੂੰ ਕਲੀਅਰ ਪਿਕ ਚਾਹੀਦੀ ਹੁੰਦੀ ਹੈ ਤਾਂ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ। ਵੀਡੀਓ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਵੀਡੀਓ ਦੀ ਕੁਆਲਿਟੀ ਉਹ ਘੱਟ ਜਾਂਦੀ ਹੈ, ਤਾਂ ਮੈਂ ਤੁਹਾਨੂੰ WhatsApp ਤੇ ਕਲੀਅਰ ਪਿਕਸ ਆ ਜਿਹੜੀਆਂ ਉਹ ਭੇਜ ਦੂੰਗੀ। ਤੁਸੀਂ ਨਾਲ ਦੀ ਨਾਲ ਵੀਡੀਓ ਤੋਂ ਬਾਅਦ ਜਿਵੇਂ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾ ਸਕਦੇ ਹੋਗੇ। ਉਸ ਤੋਂ ਬਾਅਦ ਸੇਮ ਜਿਹੜਾ ਹੈਗਾ ਕਲਰ ਕੰਬੀਨੇਸ਼ਨ ਹੈਗਾ, ਉਹ ਫਿਰ ਨਹੀਂ ਮਿਲਦਾ, ਸਟੱਫ ਨਹੀਂ ਮਿਲਦਾ। ਜਿਹੜਾ ਬਲੈਕ ਸੂਟ ਹੈ, ਜੋ ਇਹ ਸੂਟ ਦਾ ਪ੍ਰਾਈਸ ਹੋਏਗਾ ਉਹ ਹੋਏਗਾ 2800 ਰੁਪਇਆ ਵਿਦ ਦੁਪੱਟਾ। ਜੋ ਆਪਣੇ ਕੋਲੇ ਨੈਕਸਟ ਸੂਟ ਹੋਏਗਾ, ਇੱਕ ਆਪਣੇ ਕੋਲੇ ਪੇਂਟ ਦਾ ਸੂਟ ਹੈਗਾ, ਮੋਡਾਲ ਦੇ ਵਿੱਚ ਹੈ ਇਹ ਸਟੱਫ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਇਹ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਪਿਓਰ, ਬਿਲਕੁਲ ਪਿਓਰ ਸੁਪਰ ਨੈਟ ਦਾ ਦੁਪੱਟਾ, ਪੂਰੇ ਦੁਪੱਟੇ ਦੇ ਵਿੱਚ ਪੇਂਟ ਹੋਇਆ ਹੋਇਆ ਇਸ ਤਰ੍ਹਾਂ। ਇਹ ਵੀ ਮੈਂ ਤੁਹਾਨੂੰ WhatsApp ਤੇ ਭੇਜ ਦੂੰਗੀ ਵੀਡੀਓ ਔਰ ਕਲੀਅਰ ਪਿਕਸ ਵੀ ਤੁਹਾਨੂੰ ਮਿਲ ਜਾਣਗੀਆਂ, ਮੈਸੇਜ ਕਰ ਦਿਓ ਉੱਤੇ। ਇਹ ਬੈਕ ਸਾਈਡ ਆ ਜਾਊਗਾ ਸ਼ਰਟ ਦੇ ਨੈਕ ਦੇ ਕੋਲ, ਇਹ ਹੈ ਜੋ ਸਲੀਵ ਦੇ ਉੱਪਰ ਆ ਜਾਊਗਾ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਗਾ, ਉਹ ਵਿਦ ਦੁਪੱਟਾ ਔਰ ਸਟੱਫ 1800 ਰੁਪਇਆ ਹੋਏਗਾ। ਬਹੁਤ ਸੌਫਟ ਸਟੱਫ ਹੈ ਇਹ ਵੀ। ਜਿਹੜਾ ਆਪਣੇ ਕੋਲੇ ਨੈਕਸਟ ਹੈਗਾ, ਇਹ ਬਰਬਰੀ ਦੇ ਵਿੱਚ ਆ ਗਿਆ, ਬਰਬਰੀ ਸ਼ਿਮਰ, ਬਹੁਤ ਸੌਫਟ ਔਰ ਲਾਈਟ ਵੇਟ ਸਟੱਫ ਹੈ ਇਹ। ਇਹ ਸਾਰਾ ਹੈਂਡ ਵਰਕ ਦੇ ਵਿੱਚ ਕੰਮ ਹੈਗਾ, ਪੇਟਾ ਔਰ ਹੈਂਡ ਵਰਕ ਦਾ ਕੰਮ ਆ ਗਿਆ। ਨੈਕ ਹੈ ਆ ਹੈ ਜੋ ਸਲੀਵ ਦੇ ਉੱਪਰ ਹੋਇਆ ਹੋਇਆ ਇਸ ਤਰ੍ਹਾਂ ਦੇ ਨਾਲ। ਜਿਹੜਾ ਇਹ ਕਲਰ ਹੈਗਾ, ਇਹ ਰੈੱਡ ਮੈਰੂਨ ਜਿਹਾ ਕਲਰ ਆ ਇਸ ਤਰ੍ਹਾਂ ਦੇ ਨਾਲ। ਬਹੁਤ ਸੋਹਣਾ ਜਿਹੜਾ ਲਾਈਟ ਵੇਟ ਸਟੱਫ ਹੈਗਾ, ਹਲਕਾ ਜਿਹਾ ਇਹਦੇ ਉੱਪਰ ਵਰਕ ਹੋਇਆ ਹੋਇਆ ਨੈਕ ਔਰ ਬਾਜੂ ਦੇ ਉੱਪਰ ਪੇਟਾ ਵਰਕ ਕਰਕੇ, ਉਸ ਤੋਂ ਬਾਅਦ ਹੈ ਜਿਹੜਾ ਇਹਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਹੈਗਾ। ਇਹ ਜਿਹੜਾ ਸੂਟ ਦਾ ਪ੍ਰਾਈਸ ਹੈਗਾ ਉਹ ਤੇ ਇੱਕ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਇਹ ਕਲਰ ਰੈਡੀ ਹੋਇਆ ਬਣ ਕੇ। ਕਲਰ ਥੋੜ੍ਹਾ ਜਿਹਾ ਲਾਈਟ ਆ ਜਾਂਦਾ, ਪਿਓਰ ਕਾਟਨ ਹੈ, ਪੈਚ ਵਰਕ ਹੋਇਆ ਹੋਇਆ ਇਸ ਤਰ੍ਹਾਂ ਦੇ ਨਾਲ, ਕਲੀਆਂ ਜਾ ਰਹੀਆਂ ਉੱਪਰ ਤੱਕ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਹੈ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹ ਜੋ ਬਾਜੂ ਦੇ ਉੱਪਰ ਆ ਜਾਏਗਾ, ਬਹੁਤ ਹੀ ਸੋਹਣਾ ਇਹ ਪੈਚ ਵਰਕ ਜਿਹੜਾ ਸੂਟ ਰੈਡੀ ਹੋਇਆਗਾ। ਪੈਚ ਵਰਕ ਦੇ ਵਿੱਚ ਦੋ ਪੈਚ ਆ ਜਾਣਗੇ, ਇੱਕ ਨੀਚੇ ਆ ਜਾਊਗਾ, ਇੱਕ ਦੂਸਰੀ ਸਾਈਡ ਆ ਜਾਏਗਾ। ਇਹੀ ਵੇਲ ਹੈ ਜੋ ਬਾਜੂ ਦੇ ਉੱਪਰ ਆ ਜਾਏਗੀ, ਇਹੀ ਸੇਮ ਹੈ ਜੋ ਬਾਟਮ ਦੇ ਉੱਪਰ ਆ ਜਾਊਗੀ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਹੈ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋਗੇ, ਕਿਸੇ ਵੀ ਕੰਬੀਨੇਸ਼ਨ ਦੇ ਵਿੱਚ ਕਰਵਾ ਸਕਦੇ ਹੋਗੇ।